ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਤੁਸੀਂ ਜੁੜ ਗਏ ਹੋ ਇੱਕ ਵਾਰ ਫਿਰ ਤੋਂ ਤੀਰਥ ਵਰਲਡ ਚੈਨਲ ਦੇ ਨਾਲ। ਦੇਖੋ, ਗੱਲਾਂ ਬਹੁਤ ਹੁੰਦੀਆਂ ਨੇ ਤੇ ਗੱਲਾਂ ਦੇ ਨਾਲ ਨਾਲ ਬੰਦੇ ਦੇ ਤਜਰਬੇ ਜਾਂ ਉਹਦੀ ਕੀਤੀ ਮਿਹਨਤ ਜਾਂ ਉਹਦੇ ਕੰਮ ਬੋਲਦੇ ਨੇ। ਹੁਣ ਹਰ ਇੱਕ ਇਨਸਾਨ ਕਹਿੰਦਾ, ਮੈਂ ਫਲਾਨਾ ਉੱਠਦਾ, ਮੈਂ ਜੀ 4:15 ਵਜੇ ਉੱਠਦਾ, ਮੈਂ ਆਹ ਕਰਦਾ, ਮੈਂ ਉਹ ਕਰਦਾ। ਪਰ ਉਸ ਤੋਂ ਜ਼ਰੂਰੀ ਸਿਰਫ ਇਹ ਚੀਜ਼ ਆ ਕਿ ਤੂੰ ਭਾਈ ਸਵੇਰੇ ਉੱਠਦਾ, ਆਹ ਕਰਦਾ ਜਾਂ ਉਹ ਕਰਦਾ, ਪਰ ਤੂੰ ਕਰਦਾ ਕਿਹਦੇ ਲਈ? ਤੇਰੇ ਕੀਤੇ ਕੰਮ ਦਾ ਕਿਸੇ ਲਈ ਕੋਈ ਫਾਇਦਾ ਨਹੀਂ, ਤੂੰ ਆਪਣੇ ਆਪ ਲਈ ਕਰਦਾ। ਨਾ ਤਾਂ ਤੂੰ ਮੇਰੇ ਲਈ ਕਰ ਰਿਹਾ, ਨਾ ਸਾਡੇ ਕੈਮਰਾਮੈਨ ਲਈ ਕਰ ਰਿਹਾ, ਨਾ ਤੁਸੀਂ ਕਿਸੇ ਹੋਰ ਲਈ ਕਰ ਰਹੇ। ਤੁਸੀਂ ਆਪਣੇ ਲਈ ਉਹ ਕੰਮ ਕਰ ਰਹੇ ਹੋ ਤੇ ਲੋਕਾਂ ਨੂੰ ਨਾ ਦੱਸੋ ਕਿ ਤੁਸੀਂ ਕੀ ਕਰ ਰਹੇ ਹੋ। ਹੁਣ ਹਰ ਇਨਸਾਨ ਕਹਿੰਦਾ, ਮੈਂ ਜੀ 4 ਵਜੇ ਉੱਠ ਖੜਿਆ, ਮੈਂ ਉੱਥੇ ਗਿਆ, ਫਲਾਨਾ ਗਿਆ, ਧਮਕਾਨਾ ਗਿਆ। ਭਾਈ, ਕਿਹਦੇ ਲਈ ਗਿਆ? ਆਪਣੇ ਲਈ ਗਿਆ ਨਾ। ਇੰਨੀ ਕੁ ਗੱਲ ਤੋਂ ਬਾਅਦ ਜਿਹੜਾ ਸਾਡਾ ਮੇਨ ਮੁੱਦਾ, ਹੁਣ ਰੌਲਾ ਪੈ ਰਿਹਾ IPL ਦਾ। IPL match ਤੁਸੀਂ ਵੀ ਦੇਖੇ ਹੋਣਗੇ ਚੈਨਲ। ਹੁਣ ਦੇਖੋ, ਜਿਹਨੇ ਵਰਲਡ ਕੱਪ ਦੇ ਵਿੱਚ ਛੱਕਾ ਚੌਕਾ ਨਹੀਂ ਮਾਰਿਆ ਸੀ, ਉਹ ਹੁਣ 50-50, 60-60 ਰਨ ਬਣਾ ਰਿਹਾ। ਕਿਉਂ? ਕਿਉਂਕਿ ਇੱਥੇ ਪੈਸੇ ਮਿਲੇ ਹੋਏ ਨੇ ਖੇਡਣ ਦੇ। ਜਦੋਂ ਦੇਸ਼ ਲਈ ਖੇਡਣਾ, ਉਦੋਂ ਤੁਸੀਂ ਨਹੀਂ ਚੱਲਦੇ। ਆਹ ਧੋਨੀ ਵਰਗੇ, ਮਹਿੰਦਰ ਸਿੰਘ ਧੋਨੀ ਵਰਗੇ, ਹੁਣ ਕੱਲ੍ਹ ਮੈਚ ਦੇਖਿਆ, ਕਹਿੰਦੇ ਜੀ ਇੰਨੇ ਰਨ ਮਾਰ ਗਿਆ। ਵਰਲਡ ਕੱਪ ਦੇ ਵਿੱਚ ਤਾਂ ਤੇਤੋਂ ਬੌਲਾਂ ਨਹੀਂ ਲੱਗੀਆਂ ਭਾਈ, ਵਰਲਡ ਕੱਪ ਦੇ ਵਿੱਚ ਤਾਂ ਖੇਡਿਆ ਨਹੀਂ ਜਾਂਦਾ ਥੋਤੋਂ। ਆਹ ਰੋਹਿਤ ਸ਼ਰਮੇ ਵਰਗੇ, ਆ ਮੈਕਸਵੈਲ ਦੇਖੋ, ਜਦੋਂ ਆਪਦੇ ਦੇਸ਼ ਲਈ ਖੇਡਦਾ ਮੈਕਸਵੈਲ, ਉਹਦੇ ਕਲਿੱਪ ਕੱਟ ਕੇ ਲਾਇਆ ਹੋਇਆ ਸੀ। ਮੈਕਸਵੈਲ ਜਦੋਂ ਆਪਦੇ ਦੇਸ਼ ਲਈ ਖੇਡਦਾ ਸੀ, ਉਹੀ ਸ਼ਾਟ ਤੇ ਛੱਕਾ ਵੱਜਦਾ ਸੀ। ਤੇ ਇੱਥੇ ਜਦੋਂ ਸਾਡੇ IPL 'ਚ ਖੇਡਦਾ, ਇੱਥੇ ਉਹ ਬਾਲ ਤੇ ਆਊਟ ਹੋ ਜਾਂਦਾ। ਕਿਉਂ? ਪੈਸੇ ਮਿਲੇ ਹੋਏ ਨੇ ਭਾਈ। IPL India ਪੈਸਾ ਲਗਾਓ ਲਗੀ ਲੀਗ ਆ ਭਾਈ, ਇੰਡੀਆ ਪੈਸਾ ਲਗਾਓ IPL। ਸੋ ਦੇਖੋ, ਤੁਸੀਂ ਜੀ ਜਾਨ ਲਾ ਕੇ ਖੇਡੋ, ਜੋ ਮਰਜ਼ੀ ਖੇਡ ਖੇਡੋ, ਤੁਹਾਡੀ ਆਪਣੀ ਖੇਡ ਆ, ਸਾਡਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਸਾਡੇ ਪੰਜਾਬੀਆਂ ਨੂੰ ਇਹ ਬੇਨਤੀ ਆ, ਬੜਾ ਦੇਸ਼ ਬਰਬਾਦ ਕਰ ਲਿਆ ਨਾ ਪਿੱਛੇ ਲੱਗ ਕੇ। ਤੁਸੀਂ ਆਪਣੀ ਮਾਂ ਖੇਡ ਨੂੰ ਪ੍ਰਫੁੱਲਤ ਕਰੋ, ਉਹਦੇ ਲਈ ਕੁਛ ਕਰੋ। ਇਹਨਾਂ ਦੇ ਮੈਚ ਜਾ ਕੇ ਦੇਖਣ ਦੀ ਬਜਾਏ ਸਾਡੇ ਕਬੱਡੀ ਦੇ ਮੈਚ ਦੇਖਿਆ ਕਰੋ, ਸਾਡੇ ਪੰਜਾਬ ਦੀ ਕਬੱਡੀ ਨੂੰ ਉਤਸ਼ਾਹਤ ਕਰਿਆ ਕਰੋ, ਕਬੱਡੀ ਦੇ ਵਰਲਡ ਕੱਪ ਦੇਖਿਆ ਕਰੋ। ਜੇ ਤੁਸੀਂ ਇੰਨਾ ਪੈਸਾ ਲਾ ਕੇ IPL ਦੇ ਮੈਚ ਦੇਖਣ ਜਾ ਸਕਦੇ ਹੋ, ਤਾਂ ਥੋੜ੍ਹੇ ਜਿਹੇ ਪੈਸੇ ਲਾ ਕੇ ਕਬੱਡੀ ਦੇ ਮੈਚ ਵੀ ਦੇਖ ਲਿਆ ਕਰੋ। ਮੈਚ ਤੇ ਪੈਸਾ ਲਾਉਣ ਦੀ ਲੋੜ ਹੀ ਨਹੀਂ, ਹੁਣ ਤਾਂ ਤੁਸੀਂ ਲਾਈਵ ਚੈਨਲਾਂ ਤੇ ਵੀ ਦੇਖ ਸਕਦੇ ਹੋ, ਲਾਈਵ ਚੈਨਲਾਂ ਤੇ ਚੱਲਦੇ ਨੇ। ਹੁਣ ਦੇਖੋ, ਜਿਹੜੀ ਕਬੱਡੀ ਆ, ਇਹ ਸਾਡੀ ਆਪਣੀ ਖੇਡ ਆ, ਪੰਜਾਬ ਦੀ ਖੇਡ ਆ। ਇਹਨਾਂ ਨੂੰ ਕਿੰਨਾ ਕੁ ਪ੍ਰਫੁੱਲਤ ਕੀਤਾ। ਚਲੋ, ਆਪਾਂ ਨਹੀਂ ਕਹਿੰਦੇ ਕਿ ਸਰਕਾਰਾਂ ਕਿਹੜੀਆਂ ਚੰਗੀਆਂ ਨੇ, ਕਿਹੜੀਆਂ ਮਾੜੀਆਂ ਨੇ, ਪਰ ਜਦੋਂ ਅਕਾਲੀ ਦਲ ਸੀ, ਸ਼੍ਰੋਮਣੀ ਅਕਾਲੀ ਦਲ, ਚਲੋ ਉਹਨਾਂ ਨੇ ਇੱਕ ਬਹੁਤ ਵਧੀਆ ਪਹਿਲ ਸ਼ੁਰੂ ਕਰੀ ਸੀ। ਕਬੱਡੀ ਦੇ ਵਰਲਡ ਕੱਪ ਕਰਾਏ, ਅਲੱਗ-ਅਲੱਗ ਦੇਸ਼ਾਂ ਤੋਂ ਟੀਮਾਂ ਸੱਦੀਆਂ ਗਈਆਂ, Canada, America, Pakistan, New Zealand, Ireland, ਕਈ ਦੇਸ਼ਾਂ ਨੇ ਉਹਦੇ ਵਿੱਚ ਪਾਰਟੀਸਪੇਟ ਵੀ ਕੀਤਾ। ਫਿਰ ਉਹ ਜਿਹੜੇ ਵਰਲਡ ਕੱਪ ਦੇ ਵਿੱਚ ਇੰਡੀਆ ਟੀਮ ਜਾਂ ਪਲੇਅਰ ਇੰਡੀਆ ਨੇ ਵਰਲਡ ਕੱਪ ਜਿੱਤਿਆ, ਉਹ ਮੁੰਡਿਆਂ ਨੂੰ ਨੌਕਰੀਆਂ ਵੀ ਦਿੱਤੀਆਂ, ਨੌਕਰੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਕੁੜੀਆਂ ਦਾ ਵਰਲਡ ਕੱਪ ਵੀ ਸ਼ੁਰੂ ਕੀਤਾ ਗਿਆ। ਕੁੜੀਆਂ ਨੇ ਜੋ ਮੈਚ ਜਿੱਤੇ, ਜੋ ਵਰਲਡ ਕੱਪ ਜਿੱਤਿਆ, ਉਹਦੇ ਵਿੱਚ ਕੁੜੀਆਂ ਨੂੰ ਵੀ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਆਪਾਂ ਨਹੀਂ ਕਹਿੰਦੇ ਕਿ ਕੋਈ ਸਰਕਾਰਾਂ, ਸਾਡਾ ਸਰਕਾਰਾਂ ਨਾਲ ਕੋਈ ਲੈਣ ਦੇਣ ਨਹੀਂ, ਸਾਡਾ ਰਾਜਨੀਤਿਕ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ। ਸਾਡਾ ਲੈਣ ਦੇਣਾ ਸਿਰਫ ਸਾਡੀ ਖੇਡ, ਮਾਂ ਖੇਡ ਕਬੱਡੀ ਨਾਲ। ਸਾਨੂੰ ਕਬੱਡੀ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਕਬੱਡੀ ਪ੍ਰਤੀ ਰੁਝਾਨ ਵਧਾਉਣਾ ਚਾਹੀਦਾ। ਬੱਚਿਆਂ ਨੂੰ ਵੀ ਚਾਹੀਦਾ ਕਿ ਤੁਸੀਂ ਕ੍ਰਿਕਟ ਛੱਡ ਕੇ ਜਾਂ ਇਸ ਤਰ੍ਹਾਂ ਦੀਆਂ ਖੇਡਾਂ ਛੱਡ ਕੇ ਉਹ ਖੇਡਾਂ ਖੇਡੋ ਜੋ ਤੁਹਾਡੇ ਸਰੀਰ ਲਈ ਫਾਇਦੇਮੰਦ। ਹੁਣ ਇੱਕ ਬੰਦਾ ਬੱਲਾ ਲਈ ਖੜ੍ਹਾ, ਉਹਦੇ ਮਗਰ 10 ਬੰਦੇ, ਨੌ ਬੰਦੇ ਬਾਲ ਫੜਨ ਨੂੰ ਖੜ੍ਹੇ ਨੇ। ਬਾਲ ਆਊ ਕਿ ਨਹੀਂ ਆਊ, ਉਹਦਾ ਕੋਈ ਪਤਾ ਸਤਾ ਨਹੀਂ। ਪਰ ਕਬੱਡੀ ਇਹੋ ਜਿਹੀ ਗੇਮ ਆ ਜਿਹਦੇ ਵਿੱਚ ਤੁਹਾਡਾ ਜ਼ੋਰ ਪਰਖਿਆ ਜਾਂਦਾ, ਤੁਹਾਡਾ ਦਮ ਪਰਖਿਆ ਜਾਂਦਾ, ਤੁਹਾਡੇ ਵਿੱਚ ਜ਼ੋਰ ਕਿੰਨਾ, ਬਲ ਕਿੰਨਾ। ਕਬੱਡੀ ਉਹ ਖੇਡ ਆ। ਹਰ ਆਪੋ ਆਪਣੇ ਬਿਆਨ ਦਿੰਦਾ ਕਿ ਭਾਈ ਚਲੋ ਸਾਤੋਂ ਨਹੀਂ ਖੇਡਿਆ ਗਿਆ ਜੀ, ਉਹ ਸਾਡੇ ਪਿੱਚ ਨਹੀਂ ਜੀ ਲੋੜ ਸੀਗੀ, ਤਾਂ ਵਰਲਡ ਕੱਪ ਦੇ ਵਿੱਚ ਸਾਡੇ ਪਿੱਚ ਸਾਡੇ ਦਰਮਿਆਨ। ਦੇਖੋ, ਜਿਹੜਾ ਵਧੀਆ ਖੇਡਦਾ ਨਾ, ਉਹ ਜਿੱਤ ਜਾਂਦਾ। ਮੈਂ ਨਹੀਂ ਕਹਿੰਦਾ ਵੀ ਤੁਸੀਂ ਜਿੱਤਣ ਲਈ ਹੀ ਜਾਓ, ਹਾਰਾਂ ਵੀ ਤੁਹਾਨੂੰ ਬੜਾ ਕੁਝ ਸਿਖਾਉਂਦੀਆਂ ਨੇ, ਪਰ ਦੁੱਖ ਉਦੋਂ ਲੱਗਦਾ ਕਿ ਜਦੋਂ ਤੁਸੀਂ ਦੇਸ਼ ਲਈ ਖੇਡਦੇ ਹੋ, ਉਦੋਂ ਤਾਂ ਤੁਹਾਤੋਂ ਵੀ ਛੱਕੇ ਚੌਕੇ ਲੱਗਦੇ ਨਹੀਂ। ਜਦੋਂ ਤੁਸੀਂ ਪੈਸੇ ਲਈ ਖੇਡਦੇ ਹੋ, ਉਦੋਂ ਹਰੇਕ ਬਾਲ ਤੇ ਤੁਹਾਡਾ ਬੱਲਾ ਚੱਲ ਜਾਂਦਾ। ਸਿੱਖੋ ਕੁਛ ਮੈਕਸਵੈਲ ਤੋਂ, ਆਸਟ੍ਰੇਲੀਆ ਦਾ ਖਿਡਾਰੀ ਆ ਮੈਕਸਵੈਲ। ਜਦੋਂ ਉਹ ਆਪਣੇ ਦੇਸ਼ ਲਈ ਖੇਡਦਾ, ਉਦੋਂ ਤਾਂ ਉਹੀ ਬਾਲ ਤੇ ਛੱਕਾ ਮਾਰਦਾ, ਜਦੋਂ ਤੁਹਾਡੇ ਕੋਲੋਂ ਪੈਸੇ ਲੈ ਕੇ ਖੇਡਦਾ, ਉਹੀ ਬਾਲ ਤੇ ਆਊਟ ਹੁੰਦਾ। ਇਹ ਹੁਣ ਤੁਸੀਂ ਦੇਖਣਾ। ਇਹ ਨਾ ਸੋਚੋ ਕਿ ਮੈਂ ਪੀਲੀ ਟੀ-ਸ਼ਰਟ ਪਾਈ ਹੋਈ ਆ ਜਾਂ ਯੈਲੋ ਟੀ-ਸ਼ਰਟ ਪਾਈ ਆ ਤਾਂ ਮੈਂ ਆਸਟ੍ਰੇਲੀਆ ਦਾ ਪ੍ਰਸ਼ੰਸਕ ਆ। ਆਪਾਂ ਕਿਸੇ ਦੇ ਪ੍ਰਸ਼ੰਸਕ ਨਹੀਂ, ਆਪਾਂ ਖੇਡ ਦੇ ਪ੍ਰਸ਼ੰਸਕ ਆ। ਸੋ ਪੰਜਾਬੀ ਮਾਂ ਖੇਡ ਨੂੰ ਮਾਣ ਦਿਓ। ਖਾਸ ਕਰਕੇ ਸਾਡੇ ਪੰਜਾਬੀਆਂ ਵਿੱਚ ਇੱਕ ਦੁੱਖ ਆ ਕਿ ਅਸੀਂ ਆਪਣੇ ਤੇ ਵਿਸ਼ਵਾਸ ਨਹੀਂ ਕਰਦੇ, ਆਪਣੇ ਲੋਕਾਂ ਤੇ ਵਿਸ਼ਵਾਸ ਨਹੀਂ ਕਰਦੇ। ਸਾਨੂੰ ਆਪਣੇ ਨਹੀਂ ਚੰਗੇ ਲੱਗਦੇ, ਪਰਾਏ ਜ਼ਿਆਦਾ ਚੰਗੇ ਲੱਗਦੇ ਨੇ। ਅਸੀਂ ਪਰਾਇਆਂ ਕੋਲ ਜਾ ਕੇ ਬਹਿਣਾ ਤੇ ਉਹਨਾਂ ਦੀਆਂ ਗੱਲਾਂ ਸੁਣਨਾ ਤੇ ਉਹਨਾਂ ਦੇ ਵਿੱਚ ਰਚ ਮਿਚ ਜਾਣਾ ਜ਼ਿਆਦਾ ਪਸੰਦ ਕਰਦੇ ਹਾਂ। ਇਹੀ ਸਾਡੇ ਲਈ ਦੁੱਖ ਦਾ ਕਾਰਨ।
ਹੁਣ ਮਸਲਾ ਇੱਕ ਹੋਰ ਵੀ ਆ ਗਿਆ ਕਿ ਵੋਟਾਂ ਦੇ ਮਸਲੇ ਆ ਗਏ ਜੀ। ਲੋਕਾਂ ਦੇ ਮਨਾਂ ਦੇ ਵਿੱਚ ਦੁਬਿਧਾ ਪਈ ਪਈ ਆ ਵੀ ਵੋਟ ਕਿਹਨੂੰ ਪਾਈਏ। ਹੁਣ ਵੋਟ ਕਿਹਨੂੰ ਪਾਈਏ, ਲੋਕਾਂ ਦੇ ਮਨ ਦੇ ਵਿੱਚ ਦੁਬਿਧਾ। ਹੁਣ ਲੋਕਾਂ ਦੇ ਵਿੱਚ ਇਹ ਰੁਝਾਨ ਆ ਕਿ ਪਹਿਲਾਂ ਜਿਹਨੂੰ ਵੋਟ ਪਾਈ ਸੀ ਭਾਈ, ਉਹ ਤਾਂ ਕਿਸੇ ਹੋਰ ਪਾਰਟੀ 'ਚ ਚਲਿਆ ਗਿਆ। ਜੇ ਹੁਣ ਇਹਨੂੰ ਵੋਟ ਪਾਈ, ਹੋ ਸਕਦਾ ਇਹ ਵੀ ਕਿਸੇ ਹੋਰ ਪਾਰਟੀ ਚਲੇ ਜਾਵੇ। ਲੋਕਾਂ ਦਾ ਵਿਸ਼ਵਾਸ ਉੱਠ ਗਿਆ ਇਹਨਾਂ ਤੋਂ। ਵਿਸ਼ਵਾਸ ਇਉਂ ਉੱਠ ਗਿਆ ਕਿਉਂਕਿ ਜਿਹਤੇ ਮਾਣ ਹੁੰਦਾ, ਜਿਹਤੇ ਵਿਸ਼ਵਾਸ ਹੁੰਦਾ ਕਿ ਸਾਡੇ ਲਈ ਕੋਈ ਕੁਛ ਕਰੂ, ਉਹ ਜਦੀ ਦਲ ਬਦਲ ਜਾਂਦਾ, ਕਿਸੇ ਹੋਰ ਪਾਰਟੀ ਚਲਿਆ ਜਾਂਦਾ। ਹੁਣ ਰਵਨੀਤ ਬਿੱਟੂ ਤੇ ਲਾ ਲਓ। ਹੁਣ ਇਹ ਵੀਡੀਓ ਨੂੰ ਗਲਤ ਨਾ ਲਾਇਓ, ਆਪਾਂ ਕਿਸੇ ਦੀ ਨਹੀਂ, ਆਪਾਂ ਸਾਰਿਆਂ ਦੀ ਗੱਲ ਕਰਾਂਗੇ, ਸਾਰੀਆਂ ਪਾਰਟੀਆਂ ਦੀ ਗੱਲ ਕਰਾਂਗੇ। ਰਵਨੀਤ ਬਿੱਟੂ ਦੇ ਦਾਦਾ ਬੇਅੰਤ ਸਿੰਘ ਕਾਂਗਰਸ ਪਾਰਟੀ 'ਚ ਰਹੇ। ਚਲੋ, ਉਹਨਾਂ ਨੂੰ ਮਾਣ ਵੀ ਬਹੁਤ ਮਿਲਿਆ, ਤੋ ਮਾਣ ਵੀ ਬਹੁਤ ਮਿਲਿਆ ਤੇ ਬਾਕੀ ਉਹਨਾਂ ਨੂੰ ਲਾਹਨਤਾਂ ਵੀ ਬਹੁਤ ਮਿਲੀਆਂ, ਕਿਉਂਕਿ ਲੋਕਾਂ ਦੀ ਸੋਚ ਹੈ ਉਹ ਕਿਵੇਂ ਮਿਲੀ ਆਪਾਂ ਇਹਦੇ, ਚਲੋ ਇਹ ਡੂੰਘਾਈਆਂ ਹੋ ਜਾਂਦੀਆਂ ਨੇ, ਆਪਾਂ ਇਹਦੇ ਬਾਰੇ ਗੱਲ ਨਹੀਂ ਕਰਦੇ। ਪਰ ਰਵਨੀਤ ਬਿੱਟੂ ਨੂੰ ਲੁਧਿਆਣੇ ਕੋਠੀ, ਦਿੱਲੀ ਕੋਠੀ, ਚੰਡੀਗੜ੍ਹ ਕੋਠੀ, ਐਮਪੀ ਬਣੇ। ਹੁਣ ਦੇਖੋ, ਹਰ ਵਾਰ ਕੁਰਸੀ ਤੁਹਾਡੇ ਕੋਲ ਆਵੇ ਜ਼ਰੂਰੀ ਨਹੀਂ, ਕਿਸੇ ਨਵੇਂ ਬੰਦੇ ਨੂੰ ਵੀ ਮੌਕਾ ਮਿਲਣਾ ਚਾਹੀਦਾ। ਹੁਣ ਰਵਨੀਤ ਬਿੱਟੂ ਜੀ ਭਾਜਪਾ 'ਚ ਚਲੇ ਗਏ। ਹੁਣ ਜਿਹੜੀ ਪਹਿਲੀ ਪਾਰਟੀ ਗਦਾਰ ਹੋ ਚੁੱਕੀ ਆ, ਸਾਡੇ ਆਪਣੇ ਲੋਕ ਗਦਾਰ ਨੇ। ਹੁਣ ਦੇਖੋ, ਪੰਜਾਬ ਦੇ ਲੋਕ ਗਦਾਰੀ ਕਿਵੇਂ ਕਰਦੇ ਨੇ। ਹੁਣ ਖਾਸ ਕਰਕੇ ਸਾਡੇ ਪੰਜਾਬ ਦੇ, ਆਪਾਂ ਕਿਸੇ ਨੂੰ ਉੱਚਾ ਨੀਵਾਂ ਨਹੀਂ ਦਿਖਾਉਣਾ, ਪਰ ਉੱਚੇ ਲੋਕ ਭਾਜਪਾ ਜੁਆਇਨ ਕਰ ਰਹੇ ਨੇ। ਕਿਉਂ ਜੁਆਇਨ ਕਰ ਰਹੇ ਨੇ ਬਈ? ਸਿਰਫ ਇੱਕ ਪੈਸੇ ਲਈ। ਇਹਨਾਂ ਦਾ ਵੱਸ ਨਹੀਂ ਚੱਲਦਾ, ਨਹੀਂ ਪੈਸੇ ਲਈ ਇਹ ਆਪਣਾ ਦੇਸ਼ ਤੱਕ ਵੇਚ ਦੇਣ। ਤੁਸੀਂ 5 ਕਿਲੋ ਆਟੇ ਨੂੰ ਦੇਸ਼ ਦੀ ਬਹੁਤ ਵਧੀਆ ਪ੍ਰਾਪਤੀ ਮੰਨਦੇ ਹੋ। ਇਹ 5 ਕਿਲੋ ਆਟਾ ਤੁਹਾਡਾ ਜੋ ਗਰੀਬਾਂ ਨੂੰ ਦਿੰਦੇ ਹੋ, ਉਹ ਵੀ ਚੁੱਭਦਾ। ਹੁਣ ਕਦੇ ਸੋਚਿਆ ਕਿ ਜੇ ਛੋਟੇ ਦਰਜਿਆਂ ਦੀ ਬਿਜਲੀ ਮਾਫ ਹੋਈ ਆ, ਤਾਂ ਜੋ ਵੱਡੇ ਦਰਜੇ ਨੇ, ਮੋਟਰਾਂ ਦੀ ਲਾਈਟ ਆ, ਉਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਫ੍ਰੀ ਆ। ਹਰ ਕੋਈ ਮਿਹਣਾ ਮਾਰਦਾ ਛੋਟੀਆਂ ਜਾਤਾਂ ਵਾਲਿਆਂ ਨੂੰ ਕਿ ਤੁਹਾਡੀ ਗੌਰਮੈਂਟ ਨੇ ਬਿਜਲੀ ਫ੍ਰੀ ਕਰਤੀ। ਭਾਈ, ਸਾਡੀ ਇਕੱਲਿਆਂ ਦੀ ਨਹੀਂ ਹੋਈ, ਤੁਹਾਡੀ ਵੀ ਨਾਲ ਹੀ ਹੋਈ ਆ। ਤੁਹਾਡੀ ਅੱਜ ਤੋਂ ਨਹੀਂ, ਤੁਹਾਡੇ ਮੋਟਰਾਂ ਦੇ ਬਿੱਲ ਵੀ ਫ੍ਰੀ। ਹੁਣ ਇਹ ਕਿਸੇ ਜਾਤ ਪਾਤ ਨਾਲ ਨਾ ਜੋੜਿਓ, ਕਿਉਂਕਿ ਆਪਾਂ ਸਿਰਫ ਮੁੱਦੇ ਤੇ ਗੱਲ ਕਰਦੇ ਹਾਂ। ਜਦੋਂ ਤੁਹਾਡੇ ਕੋਲ ਮੰਤਰੀ ਸੰਤਰੀ ਆਉਂਦੇ ਨੇ, ਤੁਸੀਂ ਕਦੇ ਇਹ ਗੱਲ ਕਹੀ ਆ ਕਿ ਸਾਨੂੰ ਕਿਸੇ ਫ੍ਰੀ ਦੀ ਚੀਜ਼ ਦੀ ਲੋੜ ਨਹੀਂ ਭਾਈ, ਚੱਕੋ ਆਪਦੀ ਲਾਈਟ, ਚੱਕੋ ਆਪਦਾ ਰਾਸ਼ਨ, ਸਾਨੂੰ ਨੌਕਰੀ ਦਿਓ, ਸਾਡੇ ਕੋਲ ਨੌਕਰੀ ਹੋਊ, ਅਸੀਂ ਆਪਦਾ ਭਾਈ ਕਮਾ ਕੇ ਤੁਹਾਨੂੰ ਪੈਸੇ ਵੀ ਮੋੜ ਸਕਦੇ ਹਾਂ, ਸਾਰਾ ਕੁਝ ਦੇ ਸਕਦੇ ਹਾਂ, ਅਸੀਂ ਲਾਈਟ ਦਾ ਮੁੱਲ ਵੀ ਤਾਰ ਦਿਆਂਗੇ ਭਾਈ, ਸਾਨੂੰ ਨੌਕਰੀ ਦਿਓ। ਕਿਉਂ? ਨੌਕਰੀ ਹੋਊ, ਅਸੀਂ ਆਪਦੀ ਸਾਰੀ ਚੀਜ਼ ਦੀ ਪੂਰਤੀ ਕਰ ਸਕਦੇ ਹਾਂ, ਅਸੀਂ ਹਰ ਇੱਕ ਚੀਜ਼ ਲੈ ਸਕਦੇ ਹਾਂ।
ਤੇ ਹੁਣ ਲੋਕਾਂ ਦੇ ਵਿੱਚ ਪਰ ਜਿਹੜੀ ਗੱਲ ਦੀ ਦੁਬਿਧਾ ਕਿ ਵੋਟ ਪਾਈਏ ਤਾਂ ਪਾਈਏ ਕਿਹਨੂੰ। ਦੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਸਿਰਫ ਪਾਰਟੀਆਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਮਾੜੇ ਹੋ ਸਕਦੇ ਨੇ। ਹੁਣ ਪੰਜਾਬ ਨਾਲ ਤਾਂ ਪਹਿਲਾਂ ਤੋਂ ਹੀ ਧੱਕਾ ਹੁੰਦਾ ਰਿਹਾ, ਹੁਣ ਤੋਂ ਨਹੀਂ, ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਨਾਲ ਧੱਕਾ ਹੁੰਦਾ ਹੈ। ਮੈਨੂੰ ਲੱਗਦਾ ਕਿ ਅੱਗੇ ਵੀ ਬਹੁਤ ਧੱਕਾ ਹੋਊਗਾ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ, ਕਿਉਂਕਿ ਸਾਡੇ ਆਪਣਿਆਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਗੱਦਾਰੀਆਂ ਕੀਤੀਆਂ ਨੇ, ਲਾਲ ਸਿੰਘ ਵਰਗਿਆਂ ਨੇ। ਹੁਣ ਸਾਡੇ ਆਪਣੇ ਫੇਰ ਗੱਦਾਰੀਆਂ ਤੇ ਉਤਰੇ ਹੋਏ। ਇਹ ਸਾਡੀ ਪੱਗ ਨਾ ਕਦੇ, ਪੱਗ ਦਾ ਮਾਣ ਏਡਾ ਵੱਡਾ ਉੱਚਾ ਸੀ, ਪੱਗ ਕਦੇ ਝੁਕੀ ਨਹੀਂ ਸੀ। ਪਰ ਹੁਣ ਪੱਗ ਨਾ ਜਦੋਂ ਐਂ ਕਰਕੇ ਝੁਕ ਕੇ ਸਰੂਪੇ ਪਾਉਂਦੇ ਨੇ, ਜਦੋਂ ਐਂ ਸਿਰ ਨੀਵਾਂ ਕਰਕੇ ਪੱਗ ਵਾਲਾ ਬੰਦਾ ਸਿਰ ਨੀਵਾਂ ਕਰਦਾ ਨਾ, ਫਿਰ ਉਹਨੂੰ ਕਹੀਦਾ ਕਿ ਇਹ ਤੇਰੀ ਭਾਈ ਸਿੱਖੀ ਹੈ, ਗੁਰੂ ਨੇ ਤੇਰੀ ਪੱਗ ਝੁਕਣ ਲਈ ਨਹੀਂ ਦਿੱਤੀ ਸੀ, ਝੁਕਣਾ ਤੂੰ ਕਿਸੇ ਚੰਗੇ ਕਰਮ ਲਈ ਸੀ, ਨਾ ਕਿ ਪਾਰਟੀ ਬਾਜੀ ਲਈ। ਸਿਰਫ ਅੱਜ ਸਾਡੀ ਪੱਗ ਪੈਸੇ ਲਈ ਝੁਕ ਰਹੀ ਹੈ। ਕਿਉਂ? ਤੁਸੀਂ ਪੱਗ ਦੇ ਮਾਇਨੇ ਵੀ ਬਦਲਤੇ। ਪੱਗ ਸਾਡਾ ਤਾਜ ਸੀ ਸਿਰ ਦਾ, ਸਿਰ ਦਾ ਤਾਜ ਸੀ ਸਾਡਾ ਪੱਗ, ਸਾਡਾ ਪੱਗ ਸਿਰ ਦਾ ਤਾਜ ਸੀ। ਤੁਸੀਂ ਉਹ ਤਾਜ ਨੂੰ ਵੀ ਥੱਲੇ ਲਾ ਦਿੱਤਾ, ਥੱਲੇ ਸੁੱਟਤਾ, ਸਿਰਫ ਪੈਸਿਆਂ ਦੀ ਹੋੜ ਵਿੱਚ। ਜਿਹੜਾ ਜਾਂਦਾ ਐਂ ਪਤਾ ਲੱਗਦਾ ਟੀਵੀ ਵਿੱਚ ਤਾਂ ਤੁਸੀਂ ਨਾ ਸਵੇਰੇ ਬਸ ਹੋਰ ਕੁਛ ਨਾ ਦੇਖਿਆ ਕਰੋ, ਸਵੇਰੇ ਉੱਠ ਕੇ ਸਿਰਫ ਇੱਕ ਬ੍ਰੇਕਿੰਗ ਨਿਊਜ਼ ਦੇਖਿਆ ਕਰੋ, ਉਹਦੇ ਵਿੱਚ ਬੜਾ ਸਵਾਦ ਆਉਂਦਾ ਦੇਖਣ ਕਿ ਸਾਡੇ ਪੰਜਾਬ ਦਾ ਇੱਕ ਹੋਰ ਮੰਤਰੀ ਜੀ ਭਾਜਪਾ ਦੇ ਘਰੇ ਚਲਿਆ ਗਿਆ, ਭਾਜਪਾ 'ਚ ਜਾ ਰਲਿਆ। ਹੁਣ ਯਾਰ ਵਿਸ਼ਵਾਸ ਕਰੀਏ ਤਾਂ ਕਰੀਏ ਕੀ? ਇਹਨਾਂ ਰਾਜਨੀਤਿਕ ਦਲਾਂ ਨੇ ਸਾਡੇ ਲੋਕਾਂ ਦਾ ਵਿਸ਼ਵਾਸ ਚੱਕਤਾ, ਲੋਕ ਵਿਸ਼ਵਾਸ ਕਰਨ ਦੇ ਕਾਬਲ ਨਹੀਂ ਰਹੇ। ਵਿਸ਼ਵਾਸ ਕਰੀਏ ਤਾਂ ਕਰੀਏ ਕੀ? ਹੁਣ ਵਿਸ਼ਵਾਸ ਕਰਨਾ ਮੁਸ਼ਕਲ ਹੋ ਗਿਆ। ਹੁਣ ਗੱਲ ਇਹ ਆ ਬਈ ਲੋਕਾਂ ਦੇ ਵਿੱਚ ਦੁਬਿਧਾ ਕਿ ਵੋਟ ਕਿਹਨੂੰ ਪਾਈਏ। ਹੱਥ ਜੋੜ ਕੇ ਬੇਨਤੀ ਹੈ ਭਾਈ, ਜਿਸ ਤੇ ਤੁਹਾਡਾ ਵਿਸ਼ਵਾਸ ਆ ਜਾਂ ਤੁਹਾਨੂੰ ਲੱਗਦਾ ਕਿ ਸਾਡਾ ਇਹ ਕੰਮ ਕਰ ਸਕਦਾ ਜਾਂ ਸਾਡੀ ਆਵਾਜ਼ ਨੂੰ ਉੱਤੇ ਤੱਕ ਲਿਜਾ ਸਕਦਾ, ਤਾਂ ਉਸ ਕੈਂਡੀਡੇਟ ਨੂੰ ਵੋਟ ਪਾ ਦਿਓ, ਭਾਵੇਂ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ। ਹੁਣ ਇਹ ਨਾ ਕਹੋ ਕਿ ਤੁਸੀਂ ਕਹਿੰਦੇ ਹੋ ਭਾਈ ਜਿਹੜਾ ਬੰਦਾ ਭਾਜਪਾ 'ਚ ਜਾ ਰਲਿਆ ਉਹ ਸਾਡਾ ਸੀ। ਹੁਣ ਦੇਖੋ, ਇੱਕ ਪਰਿਵਾਰ ਦੇ ਵਿੱਚ ਸਭ ਦੀ ਸੋਚ ਇੱਕ ਨਹੀਂ ਹੋ ਸਕਦੀ। ਪਹਿਲਾਂ ਅਸੀਂ ਇਕੱਠੇ ਭਰਾ ਹੁੰਦੇ ਹਾਂ, ਫਿਰ ਵਿਆਹ ਹੋ ਕੇ ਅੱਗੇ ਬੱਚੇ ਹੁੰਦੇ ਨੇ, ਚਾਚੇ ਤਾਏ, ਫਿਰ ਚਾਚੇ ਤਾਏ ਤੋਂ ਦੂਰ ਦੂਰ ਦੀ ਰਿਸ਼ਤੇਦਾਰੀ ਪੈ ਜਾਂਦੀ ਹੈ। ਉਸੇ ਤਰ੍ਹਾਂ ਹਰ ਬੰਦੇ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ, ਹਰ ਦੀ ਸੋਚ ਵੱਖੋ ਵੱਖਰੀ ਹੁੰਦੀ ਹੈ। ਤੁਸੀਂ ਆਪਣੀ ਸੋਚ ਮੁਤਾਬਕ ਚੱਲਣਾ, ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਨੂੰ ਵੋਟ ਦਿਓ, ਉਸ ਨੂੰ ਕਾਮਯਾਬ ਬਣਾਓ। ਦੇਖੋ, ਇਹ ਜਿਹੜੀ ਵੋਟ ਆ ਨਾ, ਇਹਨੂੰ ਸਿਰਫ ਇੱਕ ਉਂਗਲੀ ਨਾਲ ਦੱਬਣ ਵਾਲਾ ਬਟਨ ਨਾ ਜਾਣਿਓ, ਜਾਂ ਇੱਕ ਬੈਲਟ ਪੇਪਰ ਨਾਲ ਪਰਚੀ ਪਾ ਦਿਓ, ਉਹ ਨਾ ਜਾਣਿਓ।
ਤੁਹਾਡੀ ਵੋਟ ਦਾ ਮੁੱਲ ਬੇਸ਼ਕੀਮਤੀ ਹੈ। ਇਸ ਵੋਟ ਦੀ ਕੋਈ ਕੀਮਤ ਨਹੀਂ ਲਿਜਾਈ ਜਾ ਸਕਦੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਤੁਹਾਨੂੰ ਰਾਜਨੀਤਿਕ, ਸਮਾਜਿਕ, ਆਰਥਿਕ ਲੜਾਈ ਲੜ ਕੇ ਇਹ ਵੋਟ ਲੈ ਕੇ ਦਿੱਤੀ। ਹੁਣ ਅਗਰ ਤੁਸੀਂ ਇਹ ਵੋਟ ਨੂੰ ਸਿਰਫ ਪੈਸੇ ਲਈ ਵੇਚਣਾ, ਇਹ ਤੁਹਾਡੇ ਲਈ ਬੜੀ ਦੁੱਖ ਦੀ ਗੱਲ ਹੈ। ਤੁਸੀਂ ਆਪਣੇ ਬੱਚਿਆਂ ਨੂੰ ਨਰਕ ਭਰੀ ਜ਼ਿੰਦਗੀ ਦੇ ਮਜਬੂਰ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਨਰਕ ਭਰੀ ਜ਼ਿੰਦਗੀ ਦੇਣ ਲਈ, ਕਿਉਂਕਿ ਇਹ ਵੋਟ ਸਿਰਫ ਪੈਸੇ ਲਈ ਨਹੀਂ ਹੋਣੀ ਚਾਹੀਦੀ। ਇਹ ਵੋਟ ਤੁਹਾਡੇ ਸੁਧਾਰ ਲਈ ਹੋਣੀ ਚਾਹੀਦੀ ਹੈ, ਤੁਹਾਡੇ ਸਮਾਜਿਕ ਸੁਧਾਰ ਲਈ ਹੋਣੀ ਚਾਹੀਦੀ ਹੈ, ਤੁਹਾਡੀ ਆਰਥਿਕ ਮੰਦਹਾਲੀ ਨੂੰ ਦੂਰ ਕਰਨ ਦੀ ਵੋਟ ਹੋਣੀ ਚਾਹੀਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਤੇ ਦੇਖੋ, ਫ੍ਰੀ ਫ੍ਰੀ ਦੀਆਂ ਚੀਜ਼ਾਂ ਛੱਡ ਕੇ, ਅਗਰ ਫ੍ਰੀ ਚੀਜ਼ਾਂ ਛੱਡਣੀਆਂ ਤਾਂ ਸਭ ਦੀਆਂ ਛਡਾਓ, ਨਾ ਕੋਈ ਛੋਟਾ ਨਾ ਕੋਈ ਵੱਡਾ। ਅਗਰ ਸਹੂਲਤਾਂ ਮਿਲਦੀਆਂ ਨੇ ਸਾਰਿਆਂ ਨੂੰ ਤਾਂ ਫਿਰ ਵਿਤਕਰਾ ਨਾ ਕਰਿਆ ਕਰੋ ਕਿਸੇ ਨਾਲ। ਹੁਣ ਮੈਂ ਦੇਖਿਆ ਕਈ ਕਹਿੰਦੇ ਨੇ ਬਈ ਆਹ ਛੋਟੀਆਂ ਜਾਤਾਂ ਵਾਲਿਆਂ ਨੂੰ ਤੁਸੀਂ ਬਿਜਲੀ ਫ੍ਰੀ ਕਰਤੀ ਜੀ, ਹੁਣ ਫਿਰ ਵੱਡੀਆਂ ਜਾਤਾਂ ਵਾਲਿਆਂ ਨੂੰ ਭਾਈ ਬੜੇ ਟਾਈਮ ਤੋਂ ਮੋਟਰਾਂ ਦੀ ਬਿਜਲੀ ਵੀ ਫ੍ਰੀ ਆ। ਸੋ ਇਹ ਗੱਲਾਂ ਨਾ ਕਰਿਆ ਕਰੋ, ਸਮਾਨਤਾ ਬਣਾ ਕੇ ਰੱਖਿਆ ਕਰੋ। ਬਾਬੇ ਨਾਨਕ ਨੇ ਕੀ ਕਿਹਾ? ਅਵਲਿ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਕੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਮਾਫ ਕਰਿਓ, ਹੋ ਸਕਦਾ ਕੋਈ ਤੁਕ ਪੜ੍ਹਨ ਲੱਗੇ ਗਲਤੀ ਹੋ ਗਈ ਹੋਵੇ, ਪਰ ਸਭ ਨੂੰ ਇੱਕ ਅੱਖ ਨਾਲ ਦੇਖਿਆ ਕਰੋ, ਇੱਕ ਸਮਾਨ ਅੱਖ ਨਾਲ ਦੇਖਿਆ ਕਰੋ। ਅਗਰ ਇੱਕ ਨਜ਼ਰ ਨਾਲ ਦੇਖੋਗੇ ਨਾ, ਤਾਂ ਸਾਰੇ ਹੀ ਵਧੀਆ ਨੇ, ਸਿਰਫ ਸਾਡੀ ਸੋਚ ਵਧੀਆ ਜਾਂ ਘਟੀਆ ਹੋ ਸਕਦੀ। ਸੋ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ, ਪਰਿਵਾਰਕਾਂ ਦੇ ਵਿੱਚ ਪਿਆਰ ਨਾਲ, ਲੋਕਾਂ ਦੇ ਵਿੱਚ ਪਿਆਰ ਦੀ ਸਾਂਝ ਨੂੰ ਪੈਦਾ ਕਰੋ। ਗੁੱਸਾ ਬੜਾ ਆ ਗਿਆ, ਭਖਾ ਬੜੇ ਆ ਗਏ, ਲੋਕਾਂ ਵਿੱਚ ਬਦਲਾਖੋਰੀ ਬੜੀ ਹੋ ਗਈ। ਪਿਆਰ ਦੀ ਭਾਵਨਾ ਜਗਾਉਣ ਦੀ ਲੋੜ ਹੈ। ਐਦਾਂ ਦੀਆਂ ਗੱਲਾਂ ਕਰਕੇ ਸੋਸ਼ਲ ਮੀਡੀਆ ਤੇ ਭੜਕਾਊਬਾਜ਼ੀ ਨਾ ਕਰਿਆ ਕਰੋ, ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ ਬਿਆਨ ਨਾ ਦਿਆ ਕਰੋ। ਸਿਰਫ ਉਹੀ ਕਰੋ ਜੋ ਤੁਹਾਨੂੰ ਚੰਗਾ ਲੱਗਦਾ। ਕਿਸੇ ਲੀਡਰ ਨੇ ਤੁਹਾਡੇ ਘਰੇ ਆ ਕੇ ਰੋਟੀ ਨਹੀਂ ਪਕਾਉਣੀ, ਕਿਸੇ ਲੀਡਰ ਨੇ ਆ ਕੇ ਤੁਹਾਡੇ ਬੱਚਿਆਂ ਦੀ ਫੀਸ ਨਹੀਂ ਭਰਨੀ, ਕਿਸੇ ਲੀਡਰ ਨੇ ਆ ਕੇ ਤੁਹਾਡੇ ਬੱਚਿਆਂ ਨੂੰ ਵਧੀਆ ਜ਼ਿੰਦਗੀ ਨਹੀਂ ਦੇਣੀ। ਸੋ ਇੰਨੀਆਂ ਗੱਲਾਂ ਯਾਦ ਰੱਖਿਓ। ਅਗਰ ਮੇਰੀ ਵੀਡੀਓ ਦੇ ਵਿੱਚ ਕੋਈ ਸ਼ਬਦ ਇੱਧਰ ਉੱਧਰ ਬੋਲਿਆ ਗਿਆ, ਕੋਈ ਗਲਤੀ ਹੋ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ। ਅੱਗੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ, ਅਗਰ ਕੋਈ ਗਲਤੀ ਹੋਵੇ ਤਾਂ ਮਾਫੀ।